ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਸਾਬੂਦਾਣੇ ਦੀ ਟਿੱਕੀ ਲੈ ਕੇ ਆਈ ਹਾਂ। ਜਿਹੜੀ ਇਹ ਸਾਬੂਦਾਣੇ ਦੀ ਟਿੱਕੀ ਹੈ, ਬਹੁਤ ਸਵਾਦ ਬਣ ਕੇ ਤਿਆਰ ਹੁੰਦੀ ਹੈ ਤੇ ਆਓ ਅਸੀਂ ਇਹਨੂੰ ਫਿਰ ਬਣਾਉਣਾ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਅਸੀਂ ਜਿਹੜਾ ਸਾਬੂਦਾਨਾ ਲੈ ਲਵਾਂਗੇ, ਇਹ 150 ਗ੍ਰਾਮ ਦੇ ਕਰੀਬ ਅਸੀਂ ਸਾਬੂਦਾਨਾ ਲਿਆ ਹੈ ਤੇ ਅਸੀਂ ਇਹਨੂੰ ਭਿੱਜਣੇ ਪਾ ਕੇ ਰੱਖ ਦੇਵਾਂਗੇ। ਪਹਿਲਾਂ ਅਸੀਂ ਸਾਬੂਦਾਨੇ ਨੂੰ ਦੋ ਤਿੰਨ ਪਾਣੀ ਚੰਗੀ ਤਰ੍ਹਾਂ ਧੋ ਲਵਾਂਗੇ। ਧੋਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਇੰਨਾ ਕੁ ਪਾਣੀ ਪਾਣਾ ਹੈ, ਇਸ ਤੋਂ ਉੱਪਰ ਅਸੀਂ ਪਾਣੀ ਬਿਲਕੁਲ ਨਹੀਂ ਪਾਣਾ ਹੈ ਤੇ ਇਹਨੂੰ ਅਸੀਂ ਭਿੱਜਣੇ ਪਾ ਕੇ ਰੱਖ ਦੇਵਾਂਗੇ। ਇਹ ਜਿਹੜਾ ਸਾਬੂਦਾਨਾ ਹੈ, ਮੈਂ ਪਹਿਲਾਂ ਤੋਂ ਹੀ ਭਿੱਜਣੇ ਪਾ ਕੇ ਰੱਖਿਆ ਹੋਇਆ ਸੀ। ਦੇਖੋ, ਬਿਲਕੁਲ ਫੁੱਲ ਕੇ ਤਿਆਰ ਹੋ ਚੁੱਕਾ ਹੈ। ਤੇ ਹੁਣ ਅਸੀਂ ਇੱਕ ਪਰਾਤ ਲੈ ਲਵਾਂਗੇ ਤੇ ਪਰਾਤ ਦੇ ਵਿੱਚ ਅਸੀਂ ਇਹ ਵਾਲਾ ਸਾਬੂਦਾਨਾ ਪਾ ਲਵਾਂਗੇ। ਹੁਣ ਅਸੀਂ ਲਵਾਂਗੇ ਉਬਲੇ ਹੋਏ ਆਲੂ। ਇੱਥੇ ਆਪਾਂ ਚਾਰ ਉਬਲੇ ਹੋਏ ਆਲੂ ਲਏ ਆ। ਇਹਨਾਂ ਨੂੰ ਅਸੀਂ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ। ਜੇ ਤੁਸੀਂ ਇਹਨੂੰ ਕੱਦੂਕਸ ਕਰਨਾ ਹੋਵੇ ਤੇ ਕੱਦੂਕਸ ਵੀ ਕਰ ਸਕਦੇ ਹੋ, ਪਰ ਜਦੋਂ ਅਸੀਂ ਹੱਥਾਂ ਦੇ ਨਾਲ ਇੱਦਾਂ ਤੋੜਦੇ ਹਾਂ ਤੇ ਜਿਹੜੀਆਂ ਟਿੱਕੀਆਂ ਹੈਗੀਆਂ ਬਹੁਤ ਸਵਾਦ ਬਣ ਕੇ ਤਿਆਰ ਹੁੰਦੀਆਂ ਹੈ। ਨਾਲ ਹੀ ਅਸੀਂ ਹਰਾ ਧਨੀਆ ਪਾ ਦੇਵਾਂਗੇ ਤੇ ਨਾਲ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਹਰੀ ਮਿਰਚ। ਅਸੀਂ ਦੋ ਤਿੰਨ ਜਿਹੜੀਆਂ ਹਰੀਆਂ ਮਿਰਚਾਂ ਹੈਗੀਆਂ ਬਰੀਕ ਬਰੀਕ ਕੱਟ ਲਿਆ ਹੈ। ਤੇ ਹੁਣ ਅਸੀਂ ਪਾਵਾਂਗੇ ਮੂੰਗਫਲੀ ਦਾ ਪਾਊਡਰ। ਇੱਥੇ ਆਪਾਂ ਥੋੜ੍ਹੀ ਜਿਹੀ ਮੂੰਗਫਲੀ ਲਈ ਸੀਗੀ। ਮੂੰਗਫਲੀ ਨੂੰ ਅਸੀਂ ਭੁੰਨ ਕੇ, ਪਹਿਲਾਂ ਅਸੀਂ ਮੂੰਗਫਲੀ ਨੂੰ ਭੁੰਨਿਆ ਹੈ। ਭੁੰਨਣ ਤੋਂ ਬਾਅਦ ਅਸੀਂ ਉਹਦਾ ਪਾਊਡਰ ਬਣਾ ਕੇ ਪਾ ਦਿੱਤਾ ਹੈ। ਇੱਕ ਜਿਹੜੀ ਛੋਟੀ ਕੌਲੀ ਦੇ ਕਰੀਬ ਅਸੀਂ ਮੂੰਗਫਲੀ ਪਾਈ ਹੈ, ਮੂੰਗਫਲੀ ਦਾ ਪਾਊਡਰ। ਆਪਣੇ ਸਵਾਦ ਦੇ ਅਨੁਸਾਰ ਅਸੀਂ ਇਹਦੇ ਵਿੱਚ ਨਮਕ ਪਾ ਦੇਵਾਂਗੇ ਤੇ ਨਾਲ ਹੀ ਅਸੀਂ ਇਹਦੇ ਵਿੱਚ ਪਾਵਾਂਗੇ ਅੱਧੇ ਕੁ ਚਮਚ ਤੋਂ ਥੋੜ੍ਹਾ ਜਿਹਾ ਘੱਟ ਕਾਲੀ ਮਿਰਚ ਦਾ ਪਾਊਡਰ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਆਟੇ ਦੇ ਵਾਂਗ ਅਸੀਂ ਗੁੰਨ ਕੇ ਤਿਆਰ ਕਰ ਲਵਾਂਗੇ ਤਾਂ ਜੋ ਜਿਹੜਾ ਨਮਕ ਹੈ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਜਾਵੇ। ਆਲੂ ਤੇ ਸਾਬੂਦਾਨਾ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਅਸੀਂ ਇਹਨੂੰ ਇੱਕ ਸਾਈਡ ਤੇ ਇਕੱਠਾ ਕਰ ਦੇਵਾਂਗੇ। ਇਕੱਠਾ ਕਰਨ ਤੋਂ ਬਾਅਦ ਅਸੀਂ ਇਹਦੇ ਛੋਟੇ ਛੋਟੇ ਪੇੜੇ ਲਵਾਂਗੇ ਤੇ ਇਹਦੀਆਂ ਅਸੀਂ ਟਿੱਕੀਆਂ ਬਣਾ ਕੇ ਤਿਆਰ ਕਰਾਂਗੇ। ਪਹਿਲਾਂ ਅਸੀਂ ਨਾ ਗੋਲ ਗੋਲ ਜਿੱਦਾਂ ਆਪਾਂ ਟਿੱਕੀਆਂ ਬਣਾਉਂਦੇ ਹਾਂ ਸਿੰਪਲ ਆਲੂ ਵਾਲੀਆਂ, ਉੱਦਾਂ ਹੀ ਆਪਾਂ ਛੋਟੀਆਂ ਛੋਟੀਆਂ ਟਿੱਕੀਆਂ ਬਣਾ ਲਵਾਂਗੇ। ਇਸ ਤਰ੍ਹਾਂ ਦੀਆਂ ਜਿਹੜੀਆਂ ਸਾਰੀਆਂ ਟਿੱਕੀਆਂ ਬਣਾ ਕੇ ਪਹਿਲਾਂ ਆਪਾਂ ਰੱਖ ਲਵਾਂਗੇ, ਫਿਰ ਅਸੀਂ ਬਾਅਦ ਵਿੱਚ ਇਹਨਾਂ ਨੂੰ ਕਰਾਂਗੇ ਫਰਾਈ। ਤੁਸੀਂ ਇਹਨੂੰ ਇਸ ਤਰ੍ਹਾਂ ਟਿੱਕੀ ਦੀ ਸ਼ੇਪ ਵਿੱਚ ਵੀ ਬਣਾ ਸਕਦੇ ਹੋ ਤੇ ਗੋਲ ਗੋਲ ਜਿਸ ਤਰ੍ਹਾਂ ਲੱਡੂ ਹੁੰਦੇ ਆ, ਉਸ ਤਰ੍ਹਾਂ ਵੀ ਤੁਸੀਂ ਗੋਲ ਸ਼ੇਪ ਵੀ ਦੇ ਸਕਦੇ ਹੋ। ਤੇ ਇੱਥੇ ਅਸੀਂ ਪਹਿਲਾਂ ਸਾਰੀਆਂ ਜਿਹੜੀਆਂ ਟਿੱਕੀਆਂ ਹੈਗੀਆਂ, ਇਹਨਾਂ ਨੂੰ ਅਸੀਂ ਬਣਾ ਕੇ ਰੱਖ ਲਵਾਂਗੇ, ਫਿਰ ਬਾਅਦ ਵਿੱਚ ਅਸੀਂ ਕਰਦੇ ਹਾਂ ਇਹਨਾਂ ਨੂੰ ਫਰਾਈ। ਟਿੱਕੀਆਂ ਜਿਹੜੀਆਂ ਸਾਡੀਆਂ ਸਾਰੀਆਂ ਅਸੀਂ ਬਣਾ ਕੇ ਰੱਖ ਲਈਆਂ ਨੇ ਕੱਚੀਆਂ ਤੇ ਹੁਣ ਅਸੀਂ ਇਹਨਾਂ ਨੂੰ ਕਰਾਂਗੇ ਫਰਾਈ। ਇੱਧਰ ਅਸੀਂ ਗੈਸ ਦੇ ਉੱਤੇ ਤੇਲ ਰੱਖਿਆ ਹੈ। ਤੇਲ ਨੂੰ ਅਸੀਂ ਪਹਿਲਾਂ ਤੋਂ ਹੀ ਗਰਮ ਰੱਖ ਦਿੱਤਾ ਸੀਗਾ ਤੇ ਇਹਦੇ ਵਿੱਚ ਅਸੀਂ ਪਾ ਦੇਵਾਂਗੇ ਟਿੱਕੀਆਂ। ਇੱਥੇ ਪਹਿਲਾਂ ਅਸੀਂ ਤਿੰਨ ਟਿੱਕੀਆਂ ਪਾਈਆਂ ਹੈ। ਤਿੰਨ ਟਿੱਕੀਆਂ ਪਾਉਣ ਤੋਂ ਬਾਅਦ ਅਸੀਂ ਥੋੜ੍ਹੀ ਦੇਰ ਇਹਨਾਂ ਨੂੰ ਸੇਕ ਲੱਗਣ ਦੇਵਾਂਗੇ। ਥੋੜ੍ਹੀ ਜਿਹੀ ਆਪਾਂ ਨਾ ਸਾਈਡ ਬਣਾ ਲੈਂਦੇ ਹਾਂ, ਤੀਜੀ ਜਿਹੜੀ ਚੌਥੀ ਟਿੱਕੀ ਪਾਉਣ ਵਾਸਤੇ ਵੀ ਪੈ ਜਾਣੀ ਹੈ। ਤੇ ਇੱਧਰ ਹੁਣ ਅਸੀਂ ਇਹਨਾਂ ਨੂੰ ਥੋੜ੍ਹੀ ਦੇਰ ਸੇਕ ਲੱਗਣ ਦਿੰਦੇ ਹਾਂ, ਮੱਠਾ ਜਿਹਾ ਸੇਕ ਕਰ ਦੇਵਾਂਗੇ ਤੇ ਮੱਠੇ ਸੇਕ ਦੇ ਉੱਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪੱਕਣ ਦਿੰਦੇ ਹਾਂ। ਇੱਕ ਵਾਰੀ ਪਹਿਲਾਂ ਹਲਕਾ ਜਿਹਾ ਸੇਕ ਲੱਗ ਜਾਵੇ ਟਿੱਕੀਆਂ ਨੂੰ, ਫਿਰ ਅਸੀਂ ਇਹਨਾਂ ਦੀ ਸਾਈਡ ਕਰਦੇ ਹਾਂ ਚੇਂਜ। ਇੱਧਰ ਜਿਹੜਾ ਟਿੱਕੀਆਂ ਦਾ ਕਲਰ ਦੇਖੋ ਚੇਂਜ ਹੋ ਚੁੱਕਾ ਹੈ ਤੇ ਹੁਣ ਅਸੀਂ ਇਹਨਾਂ ਦੀ ਸਾਈਡ ਚੇਂਜ ਕਰ ਦੇਵਾਂਗੇ। ਦੇਖੋ, ਹਲਕੀਆਂ ਹਲਕੀਆਂ ਲਾਲ ਹੋ ਗਈਆਂ ਨੇ ਤੇ ਸਾਈਡ ਚੇਂਜ ਕਰਨ ਤੋਂ ਬਾਅਦ ਅਸੀਂ ਦੂਸਰੀ ਸਾਈਡ ਵੀ ਸੇਕ ਲਗਾ ਲੈਂਦੇ ਹਾਂ। ਦੇਖੋ, ਜਿਹੜੀ ਇਹਨਾਂ ਦੀ ਦੂਸਰੀ ਸਾਈਡ ਨੂੰ ਵੀ ਮਤਲਬ ਸੇਕ ਲੱਗ ਚੁੱਕਾ ਹੈ, ਫਰਾਈ ਹੋ ਚੁੱਕੀ ਹੈ। ਹੁਣ ਆਪਾਂ ਇਹਨਾਂ ਦੀ ਸਾਈਡ ਇਹ ਵੀ ਚੇਂਜ ਕਰ ਦਿੰਦੇ ਹਾਂ। ਚੰਗੀ ਤਰ੍ਹਾਂ ਅਸੀਂ ਇਹਨਾਂ ਨੂੰ ਲਾਲ ਕਰ ਲੈਂਦੇ ਹਾਂ।
ਇੱਧਰ ਦੇਖੋ, ਜਿਹੜੀਆਂ ਟਿੱਕੀਆਂ, ਇਹਨਾਂ ਦਾ ਕਲਰ ਪੂਰੀ ਤਰ੍ਹਾਂ ਦੋਨੋਂ ਸਾਈਡ ਤੋਂ ਚੇਂਜ ਹੋ ਚੁੱਕਾ ਹੈ ਤੇ ਹੁਣ ਅਸੀਂ ਇਹਨਾਂ ਨੂੰ ਕੱਢ ਲਵਾਂਗੇ ਇੱਕ ਪਲੇਟ ਦੇ ਵਿੱਚ ਚੰਗੀ ਤਰ੍ਹਾਂ ਤੇਲ ਨਿਚੋੜ ਕੇ। ਤੇ ਇਹ ਜਿਹੜੀਆਂ ਟਿੱਕੀਆਂ ਹੈਗੀਆਂ, ਬਾਹਰੋਂ ਬਹੁਤ ਜ਼ਿਆਦਾ ਕਰੰਚੀ, ਕ੍ਰਿਸਪੀ ਬਣ ਕੇ ਤਿਆਰ ਹੋਈਆਂ ਨੇ। ਤੇ ਇਸੇ ਤਰ੍ਹਾਂ ਜਿਹੜੀਆਂ ਸਾਡੀਆਂ ਬਾਕੀ ਦੀਆਂ ਟਿੱਕੀਆਂ ਹੈਗੀਆਂ, ਉਹ ਵੀ ਅਸੀਂ ਕੜਾਈ ਦੇ ਵਿੱਚ ਪਾ ਦਿੰਦੇ ਹਾਂ। 150 ਗ੍ਰਾਮ ਸਾਬੂਦਾਨਾ ਤੇ 4 ਆਲੂਆਂ ਤੋਂ ਘੱਟੋ ਘੱਟ ਜਿਹੜੀ ਆ 10 ਟਿੱਕੀਆਂ ਬਣ ਕੇ ਤਿਆਰ ਹੋ ਜਾਂਦੀਆਂ ਨੇ। ਲੋ ਜੀ, ਜਿਹੜੀਆਂ ਸਾਰੀਆਂ ਟਿੱਕੀਆਂ ਸਾਡੀਆਂ ਬਣ ਕੇ ਤਿਆਰ ਹੋ ਚੁੱਕੀਆਂ ਹੈ। ਇਹ ਟਿੱਕੀਆਂ ਬਹੁਤ ਹੀ ਕ੍ਰਿਸਪੀ ਤੇ ਕਰੰਚੀ ਬਣ ਕੇ ਤਿਆਰ ਹੋਈਆਂ ਨੇ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਤੁਹਾਨੂੰ ਕੋਈ ਅਗਲੀ ਨਵੀਂ ਵੀਡੀਓ ਦੇ ਵਿੱਚ।